ਅਸੀਂ ਇਸ ਵੇਲੇ ਅੰਮ੍ਰਿਤਸਰ ਬਟਾਲਾ ਮਾਰਗ ਤੇ ਖੜੇ ਹਾਂ, ਜਿੱਥੇ ਕਿ ਅੱਜ ਇੱਕ ਭਿਆਨਕ ਸੜਕ ਹਾਦਸਾ ਹੋਇਆ, ਜਿਸ ਲੋਕਾਂ ਦੀ ਮੌਤ ਹੋਈ ਹੈ, ਪਰ ਫਿਲਹਾਲ ਹਾਲੇ ਅੰਕੜਾ ਸਾਹਮਣੇ ਨਹੀਂ ਆਇਆ ਹੈ। ਤਾਂ ਫਿਲਹਾਲ ਇਸ ਬਾਰੇ ਕਿਹਾ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵੱਧ ਵੀ ਸਕਦੀ ਹੈ ਔਰ ਅਸੀਂ ਇਸ ਵੇਲੇ ਉਸ ਜਗ੍ਹਾ ਤੇ ਮੌਜੂਦ ਹਾਂ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਸੜਕ ਤੇ ਜਦੋਂ ਇੱਕ ਟਿੱਪਰ ਦੀ ਵੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਟਿੱਪਰ ਜਦੋਂ ਆ ਰਿਹਾ ਸੀ ਤਾਂ ਉਸ ਤੋਂ ਬਾਅਦ ਇਹ ਜਿਹੜੀ ਬੱਸ ਤੁਸੀਂ ਆਪਣੀ ਟੀਵੀ ਸਕਰੀਨ ਤੇ ਇਸ ਵੇਲੇ ਦੇਖ ਰਹੇ ਹੋ, ਇਹ ਬੱਸ ਵੀ ਆ ਰਹੀ ਸੀ, ਲੇਕਿਨ ਟਿੱਪਰ ਨੇ ਅਚਾਨਕ ਆਪਣਾ ਮੋੜ ਲੈ ਲਿਆ ਪਿੰਡ ਦੇ ਵਿੱਚ ਜਾਣ ਨੂੰ, ਤਾਂ ਉਸ ਤੋਂ ਬਾਅਦ ਇਹ ਬੱਸ ਦਾ ਇਹ ਵਾਲਾ ਹਿੱਸਾ ਜਿਹੜਾ ਹੈ ਉਹ ਪੂਰਨ ਤੌਰ ਦੇ ਉੱਤੇ ਉਸ ਦੇ ਨਾਲ ਟਕਰਾ ਗਿਆ, ਜਿਸ ਦੇ ਨਾਲ ਕਿ ਤੁਸੀਂ ਵੇਖੋ ਕਿ ਕੰਡਕਟਰ ਸਾਈਡ ਦਾ ਹਿੱਸਾ ਜਿਹੜਾ ਸੀ ਉਹ ਜਦੋਂ ਵੱਜਦਾ ਹੈ ਤਾਂ ਉਸ ਤੋਂ ਬਾਅਦ ਪੂਰੀ ਬੱਸ ਦਾ ਜੋ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਨੇ। ਟੀਵੀ ਸਕਰੀਨ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਪੂਰੀ ਬੱਸ ਜਿੱਥੇ ਨੁਕਸਾਨੀ ਗਈ ਹੈ ਔਰ ਬੱਸ ਦੇ ਨਾਲ ਨਾਲ ਬੱਸ ਦੀ ਛੱਤ ਦੇ ਹਾਲਾਤ ਤੁਸੀਂ ਦੇਖੋ ਕਿ ਕਿੰਨੀ ਕੁ ਸਪੀਡ ਦੇ ਵਿੱਚ ਇਹ ਬੱਸ ਹੋਏਗੀ ਜਦੋਂ ਅਚਾਨਕ ਇਹ ਬੱਸ ਜਿਹੜੀ ਹੈ ਹਿੱਟ ਕਰਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਸਥਾਨਕ ਲੋਕਾਂ ਨੇ ਆਪਣਾ ਫਰਜ਼ ਨਿਭਾਉਂਦੇ ਹੋਏ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਬੱਸ ਦੇ ਹਾਲਾਤ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਬੱਸ ਤੁਹਾਨੂੰ ਟੁੱਟੀ ਨਜ਼ਰ ਆਏਗੀ। ਸਾਡੇ ਨਾਲ ਉਹ ਵੀਰ ਮੌਜੂਦ ਨੇ ਜਿਨ੍ਹਾਂ ਨੇ ਕਿ ਇਸ ਮੌਕੇ ਪੰਜਾਬੀਅਤ ਦਾ ਫਰਜ਼ ਦਾ ਨਿਭਾਉਂਦੇ ਹੋਏ ਸੇਵਾ ਕੀਤੀ, ਲੋਕਾਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਇਹ ਨੌਜਵਾਨ ਜਿਹੜਾ ਹੈ ਉਹ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਹੋਇਆ ਹਾਦਸਾ ਕਿ ਜਿੱਲੇ ਤੁਸੀਂ ਇੱਥੇ ਪਹੁੰਚੇ, ਕੀ ਹੋਇਆ?
ਇਹ ਭਾਜੀ, ਇੱਕ ਬੱਸ ਦੀ ਸਪੀਡ ਘੱਟੋ ਘੱਟ ਵੀ 100 110 ਦੇ ਕਰੀਬ ਸੀ ਤੇ ਉਧਰੋਂ ਦੂਜੀ ਸਾਈਡ ਟਰੱਕ ਆ ਰਿਹਾ ਸੀ, ਇੱਕ ਸਾਈਡ ਬੱਸ ਆ ਰਹੀ ਸੀ, ਇਹ ਦੋਨੋਂ ਆਪਸ 'ਚ ਵੱਜੇ ਤੇ ਮੌਕੇ ਤੇ ਜਾਣੇ ਦੀ ਮੌਤ ਹੋ ਗਈ ਆ।
ਅੱਛਾ, ਤੇ ਪਰ ਉਹ ਕਹਿ ਰਹੇ ਕਿ ਨਹੀਂ, ਕਾਰਨ ਕੀ ਰਿਹਾ, ਕਿਸ ਤਰੀਕੇ ਦੇ ਨਾਲ ਹੋਇਆ ਸਾਰਾ ਹਾਦਸਾ?
ਕਾਰਨ ਭਾਜੀ ਇੱਕ ਡਰਾਈਵਰ ਦੀ ਵਜ੍ਹਾ ਕਰਕੇ ਸਾਰੇ ਜਿਹੜੇ ਪੈਸੰਜਰ ਆ ਸਾਰਿਆਂ ਨੂੰ ਕਿੰਨੀ ਮੁਸੀਬਤ ਆਈ ਹੈ ਜੀ। ਇੱਕ ਡਰਾਈਵਰ ਦੀ ਵਜ੍ਹਾ ਕਰਕੇ ਕਿ ਕਹਿ ਰਹੇ ਕਿ ਡਰਾਈਵਰ ਨੂੰ ਆਪਣਾ ਅੱਖ ਲੱਗ ਗਈ ਜਾਂ ਨੀਂਦ ਆ ਗਈ ਸੀ ਤੇ ਉਹਦੀ ਗਲਤੀ ਦੀ ਵਜ੍ਹਾ ਕਰਕੇ ਸਾਰੇ ਕਿੰਨੀ ਜਾਨਾਂ ਗਈਆਂ ਤੁਹਾਡੇ ਸਾਹਮਣੇ।
ਤੇ ਕੀ ਵੱਜੀ ਕਿਹਦੇ ਚ ਹੈ ਬੱਸ?
ਟਰੱਕ ਸੀ, ਟਿੱਪਰ ਸੀ, ਟਰੱਕ ਵੱਡਾ।
ਹਾਂਜੀ।
ਟਰੱਕ ਸੀ ਵੱਡਾ ਸਰ।
ਅੱਛਾ, ਟਿੱਪਰ।
ਹਾਂ, ਟਿੱਪਰ ਸੀ। ਉਹ ਲੋਡ ਸੀ ਤੇ ਉਹਦੇ ਵਿੱਚ ਵੱਜੀ ਹੈ।
ਤੇ ਜਿਲੇ ਹੋਇਆ ਤੇ ਤੁਸੀਂ ਉਸ ਲਈ ਕੀ ਅਚਾਨਕ ਫਿਰ ਕੀ ਕੀਤਾ ਇਸ ਤੋਂ ਬਾਅਦ ਇੱਥੇ ਆ ਕੇ?
ਸਰ, ਉਸੇ ਵੇਲੇ ਫਿਰ ਪੁਲਿਸ ਨੂੰ ਤੇ ਐਂਬੂਲੈਂਸ ਨੂੰ ਕਾਲ ਕੀਤੀ ਤੇ ਮੌਕੇ ਤੇ ਸਰ ਫਿਰ ਸਾਰੇ ਉਸ ਐਂਬੂਲੈਂਸ ਸਵਾਰ ਕੱਢ ਕੇ ਜੋ ਮਰੀਜ਼ ਸੀ ਉਹਨਾਂ ਨੂੰ ਹਸਪੀਟਲ ਖੜਿਆ। ਸਾਰੇ ਜ਼ਖਮੀ ਹਾਲਤ ਵਿੱਚ ਸੀ, ਸਾਰੀ ਸਵਾਰੀ ਸਾਰੀ ਜ਼ਖਮੀ ਸੀ। ਆਪਣਾ ਐਂਬੂਲੈਂਸ 'ਚ ਖੜਦੇ ਖੜਦੇ ਹੀ ਦਮ ਤੋੜ ਗਏ ਸੀ 14 ਜਾਣੇ।
ਫਿਲਹਾਲ ਇਸ ਬਾਰੇ ਹਾਲੇ ਅਫੀਸ਼ੀਅਲ ਪੁਸ਼ਟੀ ਨਹੀਂ ਹੋਈ ਕਿ ਕਿੰਨੇ ਕੁ ਲੋਕਾਂ ਦੀ ਮੌਤ।
ਕਲੀਅਰ ਨਹੀਂ ਹੋਇਆ ਸਰ ਕਿ ਬਾਕੀ ਜਿਹੜੇ ਆਪਣਾ ਜਿਹੜੇ ਦੂਜੇ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਉਹਨਾਂ ਦਾ ਕੀ ਬਣਿਆ ਜੋ ਉਹ ਨਹੀਂ ਪਤਾ ਲੱਗਾ। ਬਾਕੀ 14 ਜਾਣੇ, ਜਿਹੜਾ ਐਂਬੂਲੈਂਸ ਵਾਲਾ ਵੀਰ ਸੀ ਨਾ, ਨੇ ਕਾਲ ਆਈ ਦੱਸਿਆ।
ਬਿਲਕੁਲ ਇਸ ਤਰ੍ਹਾਂ ਦੀ ਗੱਲਾਂ ਪਿੰਡ ਵਾਲਿਆਂ ਵੱਲੋਂ ਆਖੀ ਜਾ ਰਹੀ ਹੈ, ਤਾਂ ਮਦਦ ਵੀ ਇਹਨਾਂ ਵੱਲੋਂ ਕੀਤੀ ਗਈ, ਲੋਕਾਂ ਨੂੰ ਰੈਸਕਿਊ ਕੀਤਾ। ਵੀਰ ਜੀ, ਕਿੰਨਾ ਕੁ ਕੀ ਕਿਹਾ ਜਾ ਰਿਹਾ, ਬੱਸ ਦੀ ਸਪੀਡ ਬਾਰੇ ਗੱਲ ਕੀਤੀ ਜਾ ਰਹੀ ਹੈ?
100 130 ਦੇ ਕਰੀਬ ਸੀ ਜੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਬਟਾਲੇ ਤੋਂ ਬਹੁਤ ਸਪੀਡ 'ਚ ਆਇਆ?
ਹਾਂਜੀ, ਸੁਣਨ ਚ ਆਇਆ ਜੀ ਐਵੇਂ ਹੀ।
ਵੱਡੀ ਬੱਸ ਸੀ ਨਾ, ਤੁਹਾਨੂੰ ਪਤਾ ਹੀ ਹੈ।
ਉਹ ਹਾਲਤ ਦੇ ਮੁਤਾਬਕ ਤੁਸੀਂ ਦੇਖ ਹੀ ਸਕਦੇ ਜੇ।
ਅਗਰ ਸਪੀਡ ਘੱਟ ਹੁੰਦੀ ਤੇ ਬਚਾਅ ਹੋਣਾ ਸੀ।
ਫਿਰ ਕੰਟਰੋਲ ਹੋ ਸਕਦਾ ਸੀ ਸਪੀਡ ਘੱਟ।
ਬਚਾਅ ਹੋ ਸਕਦਾ ਸੀ।
ਪਰ ਭਾਜੀ, ਇਹ ਹਾਦਸੇ ਰੁਕਣੇ 'ਚ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਆਮ ਜਨਤਾ ਵਿਚਾਰੀ ਬੱਸ 'ਚ ਆਮ ਜਨਤਾ ਹੀ ਸਫ਼ਰ ਕਰਦੀ ਹੈ ਤੇ ਉਹਦਾ ਹੀ ਨੁਕਸਾਨ ਹੁੰਦਾ ਜ਼ਿਆਦਾਤਰ।
ਦੇਖੋ, ਬੱਸ ਵਾਲੀ ਸਵਾਰੀ ਨੇ ਕਿੰਨਾ ਨੁਕਸਾਨ ਹੋਇਆ। ਕੋਈ ਭੈਣ ਭਰਾ ਕੋਈ ਘਰ ਜਾਣ ਡਿਆ, ਕੋਈ ਜੋਬ ਤੋਂ ਘਰ ਜਾਣ ਡਿਆ, ਕੋਈ ਕਿਸੇ ਨੂੰ ਉਡੀਕਣ ਡਿਆ,
ਕੋਈ ਕੰਮ ਤੋਂ ਆ ਰਿਹਾ ਜੀ।
ਹੂੰ
ਅਤੇ ਕੀ ਹਾਲ ਹੋਇਆ ਹੈ ਅਤੇ ਠੰਡ ਦੇ ਵਿੱਚ ਕਿੰਨਾ ਬੁਰਾ ਹਾਲ ਹੋਇਆ।
ਹੂੰ
ਅਤੇ ਬੜੀ ਮਾੜੀ ਦੁੱਖ ਭਰੀ ਘਟਨਾ ਜੀ, ਅਤੇ ਰੂਹ ਕੰਬ ਜਾਂਦੀ ਜਦੋਂ ਇਹ ਮੌਕੇ 'ਤੇ ਵੇਖਿਆ। ਸਾਡਾ ਤਾਂ ਅਜੇ ਤੱਕ ਸਾਡੇ ਸਰੀਰ ਕੰਬਦਾ ਪਿਆ ਜੋ ਦਰਦਨਾਕ ਹਾਦਸਾ ਹੀ ਵੇਖਿਆ ਆਪਣੀ ਅੱਖਾਂ ਦੇ ਨਾਲ। ਬਹੁਤ ਬਹੁਤ ਜੀ ਦਿੱਕਤ ਆਈ, ਬਹੁਤ ਸਵਾਰੀਆਂ, ਕੋਈ ਬੱਚੇ ਸੀ, ਕੋਈ ਬਜ਼ੁਰਗ ਸੀ, ਅਤੇ ਕਈਆਂ ਦਾ ਸਿਰ ਲਹੂ ਲੁਹਾਨ ਹੋਏ ਸੀ, ਅਤੇ ਡਰਾਈਵਰ 'ਤੇ ਮੌਕੇ 'ਤੇ ਜਿਹੜੇ ਅਗਲੀ ਸਵਾਰੀਆਂ ਮੌਕੇ 'ਤੇ 12-13 ਜਾਣੇ ਮੌਕੇ 'ਤੇ ਜਿਹੜੇ ਬਹੁਤ ਬੁਰੀ ਹਾਲਤ ਸੀ, ਦੱਸਿਆ ਨਹੀਂ ਜਾ ਸਕਦਾ ਉਹਨਾਂ ਦਾ।
ਤੇ ਕੱਢਣ 'ਚ ਦਿੱਕਤ ਆਈ ਅੰਦਰੋਂ ਕੱਢਣ 'ਚ? ਹੂੰ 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 ਅੱਛਾ, ਤੇ ਫਿਰ ਤੁਸੀਂ ਕੀ ਕੀਤਾ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਸਰ ਐਂਬੂਲੈਂਸ ਨੂੰ ਕਾਲ ਕੀਤੀ ਆ, ਫਿਰ ਪੁਲਿਸ ਆਈ ਨਾਲ ਹੀ, ਉਹਨਾਂ ਨੂੰ ਕਵਰ ਕਰਕੇ ਅਤੇ ਫਿਰ ਸਾਰਿਆਂ ਨੂੰ ਐਮਰਜੈਂਸੀ ਹੋਸਪਿਟਲ ਵਿੱਚ ਖੜ੍ਹਿਆ।
ਹੂੰ ਅੱਛਾ, ਤੇ ਹੁਣ ਕੀ ਸਮਝਦੇ ਹੋ ਕਿ ਇਹਦੇ ਤੋਂ ਸਬਕ ਲੈਣ ਦੀ ਲੋੜ ਹੈ, ਕਿਉਂਕਿ ਰਫ਼ਤਾਰ ਬਹੁਤ ਤੇਜ਼ ਹੈ?
ਹਾਂਜੀ। ਸਰ, ਇਹਦੇ ਵਿੱਚ ਇਹ ਸਬਕ ਲੈਣ ਦੀ ਲੋੜ ਆ ਕਿ ਬੱਸਾਂ ਵਾਲਿਆਂ ਨੂੰ, ਡਰਾਈਵਰਾਂ ਨੂੰ ਧੁੰਦ ਦੇ ਹਿਸਾਬ ਨਾਲ ਚੀਜ਼ ਹੌਲੀ ਜਾਣਾ ਚਾਹੀਦਾ। ਬੰਦਾ 15-20 ਮਿੰਟ ਲੇਟ ਚੱਲ ਜੇ, ਪਰ ਹੌਲੀ ਜਾਣਾ ਚਾਹੀਦਾ।
ਹੂੰ ਤੇ ਟਿੱਪਰ ਵੀ ਅਚਾਨਕ ਮੁੜ ਗਿਆ ਉਧਰੋਂ।
ਟਿੱਪਰ ਵੀ ਸਰ ਅਚਾਨਕ ਮੁੜ ਗਿਆ। ਬੱਸ ਸਾਰੀ ਗਲਤੀ।
ਟਿੱਪਰ ਨੇ ਉਹ ਤਾਂ ਮਤਲਬ ਕਿ ਕੋਸ਼ਿਸ਼ ਕੀਤੀ ਅਤੇ ਫੁੱਟਪਾਥ 'ਤੇ ਚੜਾਉਣ ਦੀ, ਪਰ ਨਹੀਂ ਗੱਲ ਬਣੀ ਜੀ।
ਹੂੰ ਨਹੀਂ ਗੱਲ ਨਹੀਂ ਬਣੀ।
ਹਾਂਜੀ, ਕੋਸ਼ਿਸ਼ ਕੀਤੀ ਉਹਨੇ।
ਤਾਂ ਬਿਲਕੁਲ ਇੱਕ ਵਾਰ ਫੇਰ ਤੁਹਾਨੂੰ ਬੱਸ ਦੇ ਛੱਤ ਦੀ, ਕਿਉਂਕਿ ਮੁੱਖ ਤੌਰ ਦੇ ਉੱਤੇ ਜੋ ਚੀਜ਼ ਹੈ ਉਹ ਬੱਸ ਦੀ ਛੱਤ ਹੈ, ਕਿ ਤੁਸੀਂ ਵੇਖ ਸਕਦੇ ਹੋ ਕਿ ਨੁਕਸਾਨ ਕਿਸ ਤਰੀਕੇ ਦਾ ਹੈ ਕਿ ਬੱਸ ਦੀ ਛੱਤ ਜਿਹੜੀ ਹੈ ਮੁੜ ਚੁੱਕੀ ਹੈ। ਔਰ ਅਗਰ ਬੱਸ ਦੀ ਛੱਤ ਦਾ ਇਸ ਤਰੀਕੇ ਦਾ ਹਾਲ ਹੈ ਤਾਂ ਤੁਸੀਂ ਦੇਖੋ ਕਿ ਜਿਹੜੀ ਇਨਸਾਨੀ ਜਿਹੜੇ ਹੋਣਗੇ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਜਿਹੜਾ ਘਟਨਾ ਹੋਈ ਹੋਏਗੀ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਬੱਸ ਹਾਦਸਾ ਇੱਕ ਵਾਪਰਦਾ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਲੋਕਾਂ ਦੀ ਮੌਤ ਹੋਈ ਹੈ। ਲੋਕਾਂ ਦੀ ਮੌਤ ਹੋਈ ਹੈ,
ਇਹ ਪਤਾ ਨਹੀਂ ਲੱਗਾ, ਹਸਪਤਾਲ ਗਏ ਉੱਥੇ ਹਸਪਤਾਲ ਚੈੱਕ ਕਰਨ ਡਏ ਕਿੰਨੇ ਬੰਦੇ ਕਿਹੜੇ ਹਸਪਤਾਲ, ਵੱਖ ਵੱਖ ਹਸਪਤਾਲਾਂ 'ਚ ਦਾਖਲ ਹੋਏ ਆ।
ਅੱਛਾ, ਫੇਰ ਵੀ ਕਿੰਨੇ ਲੋਕਾਂ ਦੀ ਮੌਤ ਹੋਈ ਹੈ?
ਅਜੇ ਅੰਦਾਜ਼ਾ ਲੱਗੂਗਾ, ਕੋਈ ਕਰਨ ਡਿਆ ਸਾਡੇ ਬੰਦੇ।
ਹੂੰ
ਤੇ ਅਸੀਂ ਬਿਆਨ ਬੂਨ ਲਿਖ ਕੇ ਹੁਣ ਕਾਰਵਾਈ ਕਰਨ ਲੱਗੇ ਆ।
ਨਹੀਂ, ਕੀ ਕਾਰਵਾਈ, ਕਿਹਦੀ ਗਲਤੀ ਹੈ?
ਇਹ ਬੱਸ ਵਾਲੇ ਦੀ।
ਕੀ ਹੋਇਆ?
ਬੱਸ ਹੀ ਤੇਜ਼ ਆ ਰਹੀ ਸੀ, ਟਰੱਕ ਯੂ ਟਰਨ ਕਰਨ ਡਿਆ ਸੀ ਤੇ ਉਹ ਤੇਜ਼ ਆਉਣ ਡਿਆ ਸੀ ਤੇ ਉਹ ਫਿਰ ਬੇਕਾਬੂ ਹੋ ਕੇ ਵਿੱਚ ਵੱਜ ਗਈ।
ਹੂੰ ਹੂੰ ਅੱਛਾ, ਮੌਤਾਂ ਕਿੰਨੇ ਦੀ ਜਾਣਕਾਰੀ ਹੈ?
ਇਹ ਤਾਂ ਹੁਣ ਸਰ ਕਹਿ ਸਕਦੇ ਹੋਈਆਂ ਹੈ ਮੌਤਾਂ, ਪਤਾ ਨਹੀਂ ਦੋ ਚਾਰ ਆ ਜਾਂ 10 ਵੀ ਹੋ ਸਕਦੀ। ਇਹ ਹੁਣ ਸਾਰਾ ਡਿਟੇਲ ਕੱਢ ਕੇ ਫੇਰ ਪਤਾ ਲੱਗੂਗਾ।
ਹੂੰ ਬੱਸ 'ਚ ਕਿੰਨੇ ਬੰਦੇ ਸਵਾਰ ਸੀ?
ਹੋਣੇ 45 ਕੁ।
ਅੱਛਾ, ਤੇ ਸਾਰੇ ਫੱਟੜ ਹੋਏ ਆ?
ਕੋਈ ਹਾਂ, ਸਾਰੇ ਫੱਟੜ ਹੋਏ, ਵੱਖ ਵੱਖ ਹਸਪਤਾਲਾਂ 'ਚ।
ਉੱਤੇ ਕਿਹਾ ਜਾਵੇ ਤਾਂ ਇਹ ਇੱਕ ਮੰਦਭਾਗੀ ਚੀਜ਼ ਹੈ ਕਿ ਇਸ ਤਰੀਕੇ ਦੇ ਹਾਦਸਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਔਰ ਬੱਸ ਦੀ ਸਪੀਡ ਅਗਰ ਤੁਸੀਂ ਦੇਖੋ, ਬੱਸ ਦੇ ਹਾਲਾਤ ਤੋਂ ਹੀ ਸਾਫ਼ ਜ਼ਾਹਰ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੱਸ ਦੀ ਸਪੀਡ ਇੰਨੀ ਤੇਜ਼ ਹੋਏਗੀ, ਜਦੋਂ ਬੱਸ ਇੱਕਦਮ ਟਿੱਪਰ ਦੇ ਵਿੱਚ ਜਿਹਦੇ ਉਸ ਦੇ ਨਾਲ ਕਲੈਸ਼ ਹੁੰਦਾ ਹੈ, ਤਾਂ ਉਸ ਤੋਂ ਬਾਅਦ ਬੱਸ ਦੇ ਹਾਲਾਤ ਕਿਸ ਤਰੀਕੇ ਨਾਲ ਬਣਦੇ ਨੇ। ਔਰ ਦੱਸਿਆ ਜਾ ਰਿਹਾ ਟਿੱਪਰ ਨੇ ਵੀ ਅਚਾਨਕ ਪਿੰਡ ਨੂੰ ਰਸਤਾ ਮੋੜਿਆ ਤਾਂ ਬੱਸ ਜਿਹੜੀ ਹੈ ਉਸ ਦੇ ਵਿੱਚ ਟਕਰਾਉਂਦੀ ਹੈ। ਲੇਕਿਨ ਜੋ ਇਹ ਹਾਦਸੇ ਨੇ, ਆਖਿਰਕਾਰ ਇਹ ਹਾਦਸੇ ਰੁਕਣਗੇ ਕਿਵੇਂ, ਕਿਵੇਂ ਆਪਾਂ ਇਨਸਾਨੀ ਜਾਨਾਂ ਨੂੰ ਬਚਾ ਸਕਾਂਗੇ, ਇਹ ਵੱਡਾ ਸਵਾਲ ਹੈ। ਲੇਕਿਨ ਮੰਦਭਾਗੀ ਘਟਨਾ ਪੰਜਾਬ ਦੇ ਵਿੱਚ ਹੈ, ਕਿਉਂਕਿ ਜਿਹਨੂੰ ਕਹਿੰਦੇ ਨਾ ਕਿ ਪੰਜਾਬ 'ਚ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ ਔਰ ਜ਼ਿੰਮੇਵਾਰ ਕੋਈ ਨਹੀਂ ਬਣ ਪਾਉਂਦਾ। ਤਾਂ ਫਿਲਹਾਲ ਜ਼ਰੂਰਤ ਹੈ ਕਿ ਇਸ ਤਰ੍ਹਾਂ ਦੇ ਪ੍ਰੀਕਾਸ਼ਨ ਵਰਤੀਆਂ ਜਾਣ ਤਾਂ ਕਿ ਜਿਹੜੇ ਹਾਦਸੇ ਇਸ ਤਰ੍ਹਾਂ ਦੇ ਇਹਨਾਂ ਤੋਂ ਬਚਾਇਆ ਜਾ ਸਕੇ। ਆਉਣ ਵਾਲੇ ਸਮੇਂ ਧੁੰਦਾਂ ਦਾ ਮੌਸਮ ਹੈ, ਤਾਂ ਇਸ ਤਰ੍ਹਾਂ ਦੇ ਹਾਦਸੇ ਰੋਕਣ ਵਾਸਤੇ ਜ਼ਰੂਰ ਕੰਮ ਕਰਨੇ ਚਾਹੀਦੇ ਨੇ। ਪਰ ਜੋ ਵੀ ਇਹ ਘਟਨਾ ਵਾਪਰੀ ਹੈ, ਇਸ ਦੇ ਵਿੱਚ ਜਿਸ ਦੀ ਵੀ ਗਲਤੀ ਹੈ, ਲੇਕਿਨ ਇਨਸਾਨੀ ਜਾਨਾਂ ਜ਼ਰੂਰ ਸਾਡੇ ਤੋਂ ਵੱਖ ਹੋ ਗਈਆਂ ਨੇ। ਔਰ ਜੋ ਹਾਲਾਤ ਮੰਜ਼ਰ ਨੇ ਉਹ ਸਾਫ਼ ਦਰਸਾਉਂਦੇ ਨੇ ਕਿ ਬੱਸ ਦੀ ਸਪੀਡ ਕਿੰਨੀ ਜ਼ਿਆਦਾ ਹੋਏਗੀ ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈ। ਤਾਂ ਫਿਲਹਾਲ ਜਿਹੜੇ ਇੰਜਰਡ ਨੇ ਉਹਨਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਔਰ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਵੇਲੇ ਹਾਦਸਾ ਹੁੰਦਾ ਹੈ ਤਾਂ ਸੜਕ ਇੱਕਦਮ ਬੰਦ ਹੋ ਗਈ ਸੀ, ਕਿਉਂਕਿ ਉਸ ਤੋਂ ਬਾਅਦ ਇਸ ਬੱਸ ਨੂੰ ਜਿਹੜਾ ਹੈ ਚੱਕ ਕੇ ਸਾਈਡ ਤੇ ਕੀਤਾ ਗਿਆ ਤਾਂ ਕਿ ਸੜਕੀ ਆਵਾਜਾਈ ਨੂੰ ਬਹਾਲ ਕੀਤਾ ਜਾਵੇ। ਤਾਂ ਫਿਲਹਾਲ ਇਹ ਹਾਦਸੇ ਦੇ ਨਾਲ ਕਾਫੀ ਵੱਡਾ ਨੁਕਸਾਨ ਹੋਇਆ ਹੈ। ਤਾਂ ਫਿਲਹਾਲ ਦੇਖਣਾ ਹੋਏਗਾ ਕਿ ਜਿਹੜੇ ਲੋਕ, ਅਸੀਂ ਇਹੀ ਦੁਆ ਕਰਨੇ ਆ ਕਿ ਜਿਹੜੇ ਫੱਟੜ ਹੋਏ ਨੇ ਉਹ ਜਲਦ ਤੋਂ ਜਲਦ ਠੀਕ ਹੋ ਸਕਣ, ਤਾਂ ਕਿ ਜੋ ਇਨਸਾਨ ਇਸ ਦੇ ਹਾਦਸੇ ਦਾ ਸ਼ਿਕਾਰ ਹੋਏ ਨੇ ਉਹਨਾਂ ਦੇ ਬਚੇ ਹੋਏ ਜਿਹੜੇ ਲੋਕ ਨੇ ਉਹਨਾਂ ਨੂੰ ਜ਼ਿੰਦਗੀ ਦਿੱਤੀ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।